ਲੋ ਲੋ ਲੋ।
ਇੱਧਰ ਆ ਜਾਓ ਤੁਸੀਂ ਨਾਲ। ਇੱਧਰ ਆ ਜਾਓ ਭਾਈ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਸਭ ਦੀ ਆ ਜਾਏਗੀ ਪਿੱਛੋਂ। ਛੋਟੇ ਅੱਗੇ ਆ ਕੇ ਸਟੀਫਨ ਜੀ ਆ ਜਾਓ।
ਲਾਈਵ ਤਸਵੀਰਾਂ ਜਲੰਧਰ ਆਨਲਾਈਨ। ਹਾਂਜੀ ਮੈਮ।
ਜੀ।
ਜੀ ਜੀ।
ਧੰਨ ਕਬੀਰ, ਧੰਨ ਕਬੀਰ, ਜੈ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।
ਜੈ ਕਬੀਰ।
ਬੋਲ ਸਾਚੇ ਦਰਬਾਰ ਕੀ ਜੈ। ਅਮਰ ਰਹੇ ਕਬੀਰ ਸ਼ਕਤੀ, ਧੰਨ ਕਬੀਰ, ਧੰਨ ਕਬੀਰ, ਜੈ ਕਬੀਰ, ਜੈ ਕਬੀਰ, ਜੈ ਕਬੀਰ।
ਹੈਲੋ ਹੈਲੋ, ਬੈਠੋ ਭਾਈ, ਬੈਠੋ। ਸਟੀਫਨ ਜੀ ਬੈਠੋ, ਬੈਠੋ ਭੈਣ ਜੀ, ਸਾਰੇ ਬੈਠੋ। ਕੀ ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਕਬੀਰ, ਧੰਨ ਕਬੀਰ। ਅੱਜ ਬਹੁਤ ਆਏ ਨੇ, ਮੈਂ ਉਹਨਾਂ ਕਦਮਾਂ ਦਾ ਕਬੀਰ ਪੰਥ ਵੱਲੋਂ, ਸਾਰੇ ਸਮਾਜ ਵੱਲੋਂ ਮੈਂ ਰਿਣੀ ਹਾਂ। ਔਰ ਮੈਂ ਮੇਰੇ ਕੋਲ ਕੋਈ ਸ਼ਬਦ ਨਹੀਂ, ਮੈਂ ਕਿਹਨਾਂ ਸ਼ਬਦਾਂ ਦੇ ਨਾਲ ਉਹਨਾਂ ਦਾ ਧੰਨਵਾਦ ਕਰਾਂ। ਹਾਰਾਂ ਵੀ ਹੋਈਆਂ, ਪਰ ਇਹ ਜਿਹੜਾ ਚੁਣਾਵ ਹੈ, ਇਹਦੇ ਵਿੱਚ ਜਿੱਥੇ ਲੋਕਾਂ ਨੇ ਅਪਾਰ ਕਿਰਪਾ ਕੀਤੀ, ਜਿੱਦਾਂ ਭਾਈ ਉਹਨਾਂ ਦੇ ਪਿਤਾ ਜੀ ਬਹੁਤ ਸਤਿਕਾਰਯੋਗ ਆਦਰਨੀय ਭਗਤ ਚੂਨੀ ਲਾਲ ਜੀ, ਇੱਕ ਸੰਤ ਰੂਪੀ ਸੁਭਾਅ ਦੇ ਇਨਸਾਨ ਦੇ ਭਾਰਗੋ ਨਗਰ ਦੇ ਵਿੱਚ ਹੀ ਛੇ ਚੱਕਰ ਇਹਨਾਂ ਨੇ ਆ ਕੇ ਲੋਕਾਂ ਨੂੰ ਬੇਨਤੀਆਂ ਪ੍ਰਾਰਥਨਾ ਕੀਤੀਆਂ। ਉਹਨਾਂ ਦੇ ਭੈਣ ਜੀ
ਬਹੁਤ ਬਹੁਤ ਧੰਨਵਾਦ ਜੀ। ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੀ ਕਿਰਪਾਲਤਾ ਕਰੋ।
मैम, इसमें देखिए।
ਤਾਂ ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ ਕਿ ਸ਼ਬਦ
मैम, ਹੋ ਗਈ।
ਬਾਕੀ ਬੈਠ ਜਾਓ, ਸਾਰੀ ਸੰਗਤ ਬੈਠ ਜਾਓ।
ਜੀ।
ਭੈਣ ਜੀ, ਬਾਕੀ ਸਾਰੇ ਬੈਠ ਜਾਓ ਜੀ। ਹੋ ਗਈ। ਹਾਂ, ਹੁਣ ਮੈਂ ਭੈਣ ਜੀ ਉਹਨਾਂ ਨੂੰ, ਡਾਕਟਰ ਗੁਰਪ੍ਰੀਤ ਕੌਰ ਨੂੰ
ਸੱਚੇ ਪਿਤਾ ਪਰਮੇਸ਼ਵਰ ਦਾ।
ਇੱਧਰ ਆ ਜਾਓ।
ਦੀਆਂ ਮਾਵਾਂ, ਭੈਣਾਂ, ਵੀਰਾਂ ਦੇ ਸਾਥ ਨਾਲ ਆਪਾਂ ਜਿਹੜਾ ਆਪਣਾ ਟੀਚਾ ਸੀ ਉਹ ਪੂਰਾ ਕੀਤਾ ਹੈ। ਸੋ ਤੁਹਾਡੇ ਸਾਰਿਆਂ ਦਾ ਅਸੀਂ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ, ਰਿਣੀ ਹਾਂ, ਤੁਹਾਡੇ ਕਰਜ਼ਦਾਰ ਹਾਂ। ਤੇ ਇੱਕ ਵਾਅਦਾ ਕੀਤਾ ਸੀਗਾ ਪਰਿਵਾਰ ਨੇ ਵੀ ਪਰਿਵਾਰ ਤੁਹਾਡੇ ਵਿੱਚ ਵਿਚਰਿਆ ਕਰੂਗਾ, ਜਿੱਥੇ ਬੁਲਾਉਂਗੇ ਹਾਜ਼ਰੀ ਲਵਾ। ਇੱਕ ਪਰਿਵਾਰ ਦਾ ਭਗਤ ਜੀ ਤੁਹਾਡੇ ਆਪਦੇ ਪਰਿਵਾਰ ਦੇ ਨੇ, ਸੋ ਇਲੈਕਸ਼ਨ ਲੜ ਰਹੇ ਨੇ, ਤੁਸੀਂ ਆਪ ਮੁਹਾਰੇ ਚੱਲ ਕੇ ਇੱਕ ਇੱਕ ਬੰਦੇ ਨੇ ਮਿਹਨਤ ਕੀਤੀ ਹੈ, ਤਾਂ ਹੀ ਆਪਾਂ ਨੂੰ ਇੰਨੀ ਵਧੀਆ, ਇੰਨੀ ਵੱਡੀ ਲੀਡ ਮਿਲੀ ਹੈ। ਆਉਂਦਾ ਸੀ, ਪਰ ਜਦੋਂ ਲੀਡ ਟੀਵੀ ਤੇ ਰਿਜ਼ਲਟ ਆਇਆ ਤੇ ਸਾਰੇ ਰਿਕਾਰਡ ਹੀ ਟੁੱਟ ਗਏ। ਹਾਂ,
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਧੰਨ।
ਸਭ ਤੋਂ ਜ਼ਿਆਦਾ ਯੋਗਦਾਨ ਤੁਹਾਡਾ ਸੀਗਾ। ਸਾਰੀਆਂ ਲੇਡੀਜ਼, ਭੈਣਾਂ, ਮਾਵਾਂ, ਸਾਰਿਆਂ ਨਾਲ ਮੇਰੀ
ਤੁਸੀਂ ਜਲੰਧਰ ਆਏ ਹੋ, ਸਵਾਗਤ ਕਰਨਾ ਤਾਂ ਬਣਦਾ ਨਾ ਸਾਡਾ।
ਨਹੀਂ, thank you. ਇੰਨੇ ਦਿਨ ਰਹੇ ਉਦੋਂ ਉਦੋਂ ਕਿੱਥੇ ਸੀਗੇ ਤੁਸੀਂ?
ਆਏ ਸੀਗੇ, ਆਏ ਤੁਸੀਂ ਨਾਲ ਨਾਲ ਸੀਗੇ।
ਅੱਛਾ,
ਅੱਛਾ ਮੈਮ, ਜਲੰਧਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ, ਵਰਕਰਸ ਦਾ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਹਾਂ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਹੈ, ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਹੈ। ਸੋ ਸਾਰੇ ਅੱਜ ਅ, ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ, ਵਿਚਰ ਰਹੇ ਹਾਂ ਲੋਕਾਂ ਦੇ ਵਿੱਚ।
ਸੀਐਮ ਸਾਹਿਬ ਵੀ ਜਲੰਧਰ ਨੇ, ਕੀ ਲੱਗਦਾ ਪਿਆ? ਕਹਿੰਦੇ ਨੇ ਕਿ ਜਿਹੜੀਆਂ ਅ, ਚੋਣਾਂ ਨੇ ਹੁਣ ਨਗਰ ਨਿਗਮ ਦੀਆਂ, ਉਹਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਫਿਊਚਰ ਕਿਵੇਂ ਦੇਖਦੇ ਹੋ, ਕੀ ਕੁਝ ਹੈ ਜਿਹੜਾ ਡ- ਮਤਲਬ ਡਿਸਕਸ ਕੀਤਾ ਜਾ ਸਕਦਾ?
ਦੇਖੋ, ਪਹਿਲਾਂ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ, ਪਰਿਵਾਰ ਵਿਚਰਦਾ ਰਹੂਗਾ, ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ। ਸੋ ਉਸ ਵਾਅਦੇ ਨੂੰ ਅੱਜ ਪੂਰਾ ਕਰ ਰਹੇ ਨੇ। ਕੱਲ੍ਹ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ, ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ। ਪਾਰਟੀ ਪੂਰੀ ਤਿਆਰ ਹੈ ਜੀ, ਅ, ਡਟੇ ਹੋਏ ਹਾਂ ਤੇ ਜ਼ਰੂਰ ਜਿੱਤ ਹੋਊਗੀ ਜੀ।
ਮੋਹਿੰਦਰ ਭਗਤ ਹੁਣਾਂ ਵੱਲੋਂ ਇਹ ਗੱਲ ਕਹੀ ਗਈ ਸੀ, ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ। ਕੀ ਲੱਗਦਾ ਕਿ ਇਹ ਸੁਪਨਾ ਪੂਰਾ ਹੋਊਗਾ?
ਬਿਲਕੁਲ ਜੀ, ਸੁਪਨਾ ਨਹੀਂ, ਹਕੀਕਤ ਹੋਊਗੀ ਜੀ, ਜ਼ਰੂਰ ਪੂਰਾ ਹੋਊਗਾ। ਤੇ ਆਪਣੇ ਮੇਅਰ ਹਰ, ਮੈਨੂੰ ਲੱਗਦਾ ਸਿਰਫ ਜਲੰਧਰ 'ਚ ਨਹੀਂ, ਜਿੱਥੇ ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ, ਪੂਰਾ ਵਿਸ਼ਵਾਸ ਹੈ। Thank you ਜੀ।